ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ ਦਿਓਲ। ਸਾਜਨ ਪੰਜਾਬੀ ਫਿਲਮ ਪ੍ਰੋਡਕਸ਼ਨ ਦੀ ਪੇਸ਼ਕਸ਼ ਪੰਜਾਬੀ ਟੈਲੀਫਿਲਮ ਗੁਰਮੁਖੀ ਦਾ ਬੇਟਾ ਦਾ ਮਹੂਰਤ ਬਰਨਾਲਾ ਜ਼ਿਲ੍ਹਾ ਦੇ ਪਿੰਡ ਉਗੋਕਾ ਦੇ ਧਾਰਮਿਕ ਸਥਾਨ ਤੇ ਹੋਇਆ। ਸੋ ਇਹ ਡੇਰੇ ਦੀਆਂ ਤਸਵੀਰਾਂ ਨੇ ਮਹਾਂਪੁਰਸ਼ਾਂ ਦੀਆਂ। ਸੋ ਇੱਥੋਂ ਅਸ਼ੀਰਵਾਦ ਲਿਆ ਗਿਆ ਡੇਰੇ ਤੋਂ। ਸੋ ਇਸ ਮੌਕੇ ਭਦੌੜ ਵਿਧਾਨ ਸਭਾ ਹਲਕਾ ਤੋਂ ਸਰਦਾਰ ਲਾਭ ਸਿੰਘ ਉਗੋਕੇ ਵਿਸ਼ੇਸ਼ ਤੌਰ
ਪੰਜਾਬ ਸਰਕਾਰ ਦੇ ਐਮਐਲਏ ਸਾਹਿਬ ਲਾਭ ਸਿੰਘ ਉਗੋਕੇ ਸਾਡੀ ਇਸ ਫਿਲਮ ਦਾ ਜਿਹੜਾ ਮਹੂਰਤ ਆ ਉਹ ਕਰਨਗੇ ਤੇ ਨਾਰੀਅਲ ਤੋੜਨਗੇ। ਤੇ ਬਸ ਹੁਣ ਥੋੜੇ ਟਾਈਮ ਤੱਕ ਹੀ ਤੁਹਾਡੇ ਰੂਬਰੂ ਕਰਾ ਰਹੇ ਹਾਂ ਸਰਦਾਰ ਲਾਭ ਸਿੰਘ ਉਗੋਕੇ ਨੂੰ, ਜਿਹੜੇ ਕਿ ਸਾਡੀ ਗੁਰਮੁਖੀ ਦਾ ਬੇਟਾ ਫਿਲਮ ਦਾ ਮਹੂਰਤ ਕਰਨ ਵਾਸਤੇ ਪਹੁੰਚ ਰਹੇ ਨੇ। ਧੰਨਵਾਦ। ਵਧੀਆ ਫੋਨ ਹੈਗਾ ਫੋਟੋ ਵਾਲਾ?
ਹਾਂ, ਹੈਗਾ ਵੈਸੇ ਫੋਟੋ ਵਾਲਾ।
ਖੜਦੇ ਤੋਂ ਉੱਤੇ ਫੋਟੋ ਕਰ ਲਓ।
ਆ ਜਾਓ ਜੀ। ਪੰਜਾਬੀ ਟੀਵੀ ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਜਨ ਪੰਜਾਬੀ ਫਿਲਮ ਪ੍ਰੋਡਕਸ਼ਨ ਦੇ ਬੈਨਰ ਹੇਠ ਅਸੀਂ ਅੱਜ ਗੁਰਮੁਖੀ ਦਾ ਬੇਟਾ ਲਘੂ ਫਿਲਮ ਦਾ ਮਹੂਰਤ ਕਰਨ ਜਾ ਰਹੇ ਹਾਂ ਤੇ ਸਾਡੇ ਵਿਚਕਾਰ ਪਹੁੰਚੇ ਨੇ ਪੰਜਾਬ ਸਰਕਾਰ ਦੇ ਵਿਧਾਨ ਸਭਾ ਹਲਕਾ ਭਦੌੜ ਤੋਂ ਵਿਧਾਇਕ ਲਾਭ ਸਿੰਘ ਉਗੋਕੇ ਜੀ। ਸੋ ਇਹਨਾਂ ਵੱਲੋਂ ਸਾਡੀ ਫਿਲਮ ਦਾ ਮਹੂਰਤ ਕੀਤਾ ਜਾ ਰਿਹਾ ਤੇ ਆਓ ਅਸੀਂ ਫਿਲਮ ਦਾ ਕਲੈਪ ਦੇਈਏ ਤੇ ਨਾਲ ਨਾਰੀਅਲ ਤੋੜ ਕੇ ਮਹੂਰਤ ਮਤਲਬ ਕਰਨਗੇ ਲਾਭ ਸਿੰਘ ਜੀ। ਸੋ ਲਾਭ ਸਿੰਘ ਜੀ, ਸਤਿ ਸ਼੍ਰੀ ਅਕਾਲ ਤੇ ਆਓ ਪਹਿਲਾਂ ਇੱਧਰ ਕਰ ਲਈਏ। ਆ ਜਾਓ ਆਪਣੇ ਗੁਰਜੀਤ, ਆ ਜਾਓ, ਬੁਲਾ ਲਓ, ਤੁਹਾਡੇ ਮੋਹਤਬਰਾਂ ਨੂੰ ਮਗਰ ਕਰਦੇ ਆ।
ਆ ਜਾਓ।
ਪਹਿਲਾਂ ਕਲੈਪ ਉੱਪਰੋਂ ਉੱਪਰੋਂ।
ਬਾਈ ਖੜ ਜਾਓ ਜੀ।
ਚਾਚਾ ਆ ਜਾਓ ਇੱਧਰ। ਕੋਈ ਨਹੀਂ।
ਕਾਕਾ ਨਾਲ ਫੋਟੋ ਕਰ ਲੈ ਤੇ ਫੋਟੋ ਵੀ ਹੋ ਜਾਂਦੀ ਹੈ। ਕਰੀਏ ਨਾ।
ਫੋਟੋ ਤਾਂ ਕਈ ਕਰ ਲਓ ਬਾਈ ਜੀ, ਤੁਸੀਂ ਕਰ ਦਿਓ ਪੰਜ ਚਾਰ ਫੋਟੋ।
ਕਰ ਲੈ, ਪਤਾ ਹੀ ਨਹੀਂ। ਇਹ ਕੱਟ ਇੱਥੋਂ ਸਿੱਧਾ ਇੱਥੇ ਸਾਹਮਣੇ ਖੜ।
ਉਰੇ ਆ ਜਾਓ।
ਇੱਦਾਂ ਹੁਣ ਕਰ। ਕਰ ਦਿਓ ਕਲੈਪ। ਇੱਕ ਮਿੰਟ, ਕੈਮਰਾ ਲਾ ਲਓ ਜੀ। ਕਾਕਾ ਇੱਧਰ ਹੁਣ ਲਾਓ। ਚਲੋ। ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਸਾਜਨ ਪੰਜਾਬੀ ਫਿਲਮ ਪ੍ਰੋਡਕਸ਼ਨ ਦੀ ਸਾਡੀ ਫਿਲਮ ਆ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਹਵਾ, ਪੌਣ, ਇਹਨੂੰ ਅਸੀਂ ਗੁਰੂ ਮੰਨਿਆ। ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਅਸੀਂ ਪਿਤਾ ਮੰਨਿਆ ਤੇ ਧਰਤੀ ਮਾਂ ਨੂੰ ਅਸੀਂ ਮਾਂ ਮੰਨਿਆ। ਸੋ ਅੱਜ ਅਸੀਂ ਇਹੀ ਵਿਸ਼ੇ ਤੇ ਸਾਡੀ ਫਿਲਮ ਆ, ਅਸੀਂ ਸੁਨੇਹਾ ਦੇਣਾ ਚਾਹੁੰਦੇ ਆ ਵੀ ਅਸੀਂ ਬਚਾਉਣਾ ਇਹਨਾਂ ਤਿੰਨਾਂ ਨੂੰ। ਬਾਬੇ ਨਾਨਕ ਨੇ ਜੋ ਸਾਨੂੰ ਇੱਕ ਸੁਨੇਹਾ ਦਿੱਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਪਾਵਨ ਸ਼ਲੋਕ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅੱਜ ਅਸੀਂ ਪਾਣੀ ਨੂੰ ਬਚਾਉਣਾ, ਇੱਕ ਹਵਾ ਨੂੰ ਬਚਾਉਣਾ ਤੇ ਨਾਲ ਜਿਹੜਾ ਇਹਦੇ 'ਚ, ਕਿਉਂਕਿ ਅਸੀਂ ਮਾਂ, ਗੁਰੂ ਤੇ ਪਿਤਾ, ਜਦੋਂ ਇੱਕ ਸਭ ਤੋਂ ਵੱਡਾ ਇਹ ਇੱਕ ਸਾਡੇ ਲਈ ਸੁਨੇਹਾ ਹੁੰਦਾ ਤੇ ਇਹਨਾਂ ਨੂੰ ਬਚਾਉਣ ਲਈ ਅਸੀਂ ਸਾਡਾ ਉਪਰਾਲਾ ਮਾਂ ਬੋਲੀ ਪੰਜਾਬੀ ਲਈ, ਕਿਉਂਕਿ ਸਾਡਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਉਪਰਾਲਾ, ਜਦੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਸੀ ਤਾਂ ਉਸ ਸਮੇਂ ਲੋਕਾਂ ਨੂੰ ਉਮੀਦ ਸੀ ਤੇ ਉਮੀਦਾਂ ਤੇ ਸਰਕਾਰ ਖਰੀ ਉਤਰ ਰਹੀ ਹੈ। ਤੇ ਇਹਦੇ 'ਚ ਅਸੀਂ ਜਿਹੜਾ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਵੀ ਜਿਹੜੀ ਸਕੂਲੀ ਵਿੱਦਿਆ, ਕਿਉਂਕਿ ਸਭ ਤੋਂ ਪਹਿਲੀ ਅਧਿਆਪਕ ਜਿਹੜੀ ਬੱਚੇ ਦੀ ਮਾਂ ਹੁੰਦੀ ਆ, ਮਾਂ ਤੋਂ ਬਾਅਦ ਗੁਰੂ ਹੁੰਦਾ ਜਿਹੜਾ ਜਾ ਕੇ ਸਕੂਲਾਂ 'ਚ ਅਧਿਆਪਕ। ਤੇ ਇਹ ਸਕੂਲਾਂ ਦਾ ਮਿਆਰ ਜਿਹੜਾ ਇੱਕ ਵਿੱਦਿਆ ਦਾ ਮਿਆਰ, ਕਿਉਂਕਿ ਜਦੋਂ ਪੰਜਾਬ ਸਰਕਾਰ ਜਿਹੜੀ ਆਪ ਸਰਕਾਰ ਸੱਤਾ ਵਿੱਚ ਆਈ ਸੀ ਤਾਂ ਉਹਦੇ 'ਚ ਉਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੀ ਮੁੱਢਲੀ ਵਿੱਦਿਆ ਤੇ ਨਾਲ ਜਿਹੜਾ ਸਿਹਤ, ਇਹ ਪਹਿਲ ਦੇ ਆਧਾਰ ਤੇ ਰੱਖਾਂਗੇ। ਤੇ ਬਿਲਕੁਲ ਜਿਵੇਂ ਤੁਸੀਂ ਦੇਖੇ ਆ ਮੁਹੱਲਾ ਕਲੀਨਿਕਾਂ ਤੋਂ ਲੈ ਕੇ ਜਿਹੜੇ ਇਹ ਤੋਂ ਬਾਅਦ ਸਕੂਲਾਂ ਦੀ ਸਾਡੀ ਕਿੱਡੀ ਵਧੀਆ ਦਿੱਖ ਆ, ਸਾਡੇ ਚੰਗੇ ਅਧਿਆਪਕ ਆ। ਤੇ ਇੱਕ ਪਹਿਲਾ ਉਪਰਾਲਾ ਹੋਊਗਾ ਜਦੋਂ ਸਾਡੇ ਜਿਹੜੇ ਜੱਜ ਬਣੀਆਂ ਇੱਕ ਬੀਬੀਆਂ ਲੜਕੀਆਂ ਸਾਡੀਆਂ, ਉਹ ਬਿਨਾਂ ਪੈਸਿਆਂ ਤੋਂ। ਪਹਿਲਾਂ ਪੈਸਾ ਲੱਗਦਾ ਸੀ, ਨੌਕਰੀਆਂ ਦੀ ਬੋਲੀ ਲੱਗਦੀ ਹੁੰਦੀ ਸੀ, ਤੇ ਇਹ ਸਰਕਾਰ 'ਚ ਬੋਲੀ ਨਹੀਂ ਲੱਗਦੀ, ਇੱਕ ਤਰਜੀਹ ਦਿੱਤੀ ਜਾਂਦੀ ਹੈ ਜਿਹੜੀ ਮੈਰਿਟ ਦੇ ਆਧਾਰ ਤੇ ਬੱਚੇ ਆਪਦੀ ਮਿਹਨਤ ਕਰਦੇ ਆ। ਸੋ ਆਪਣੇ ਵਿਧਾਇਕ ਵਿਧਾਨ ਸਭਾ ਹਲਕਾ ਭਦੌੜ ਤੋਂ ਸਾਡੇ ਵਿਚਕਾਰ ਪਹੁੰਚੇ ਨੇ ਸਰਦਾਰ ਲਾਭ ਸਿੰਘ ਉਗੋਕੇ ਜੀ। ਸੋ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਲਾਭ ਸਿੰਘ ਜੀ, ਸਭ ਤੋਂ ਧੰਨਵਾਦ ਪਹਿਲਾਂ ਅਸੀਂ ਕਰਦੇ ਹਾਂ ਸਾਡੀ ਸਾਜਨ ਪੰਜਾਬੀ ਪ੍ਰੋਡਕਸ਼ਨ, ਸਾਡੇ ਡਾਇਰੈਕਟਰ ਸਾਹਿਬ ਨੇ ਰਾਜਵਿੰਦਰ ਜੀ, ਤੁਸੀਂ ਅੱਜ ਇੱਕ ਸਮਾਂ ਕੱਢਿਆ, ਵੇਖੋ ਤੁਹਾਡਾ ਸਮਾਂ ਕੀਮਤੀ ਆ। ਕੀ ਕਹਿਣਾ ਚਾਹੋਗੇ ਜਿਹੜੀ ਅਸੀਂ ਫਿਲਮ ਬਾਰੇ ਤੁਹਾਨੂੰ ਦੱਸਿਆ ਪਹਿਲਾਂ ਤੇ ਜਿਹੜਾ ਤੁਸੀਂ ਅੱਜ ਸਰਕਾਰ ਵੱਲੋਂ ਵੀ ਜਿਹੜਾ ਕੁਝ ਨਹੀਂ?
ਸਭ ਤੋਂ ਪਹਿਲਾਂ ਤਾਂ ਤੁਹਾਡੀ ਸਾਜਨ ਪ੍ਰੋਡਕਸ਼ਨ ਟੀਮ ਆ ਜਿਹੜੀ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜਿਹੜਾ ਤੁਸੀਂ ਇਹ ਟੈਲੀਫਿਲਮ ਗੁਰਮੁਖੀ ਦਾ ਬੇਟਾ ਬਣਾ ਰਹੇ ਹੋ ਔਰ ਜਿਹਦੇ ਤਹਿਤ ਤੁਸੀਂ ਇਹ ਸੁਨੇਹਾ ਵੀ ਦੇ ਰਹੇ ਹੋ ਕਿ ਸਾਡੀ ਜਿਹੜੀ ਗੁਰਮੁਖੀ ਭਾਸ਼ਾ, ਸਾਡੀ ਪੰਜਾਬੀ ਮਾਂ ਬੋਲੀ ਔਰ ਸਾਡਾ ਵਾਤਾਵਰਨ, ਸਾਡਾ ਸੱਭਿਆਚਾਰ, ਉਹਨੂੰ ਬਚਾਉਣ ਦੇ ਲਈ ਜਿਵੇਂ ਤੁਸੀਂ ਦੱਸਿਆ, ਇਹਦੇ ਵਿੱਚ ਇੱਕ ਬਹੁਤ ਸੋਹਣਾ ਸੁਨੇਹਾ ਜਿਹੜਾ ਉਹ ਤੁਸੀਂ ਦੇ ਰਹੇ ਹੋ।
ਨੇੜੇ ਹੋ ਜਾਊਗਾ।
ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਜਿਹੜਾ ਸਾਰੇ ਦੇਖਣ ਵਾਲਿਆਂ ਨੂੰ ਬੇਨਤੀ ਕਰਦਾ ਕਿ ਜਦੋਂ ਇਹ ਫਿਲਮ ਬਣ ਕੇ ਪੂਰੀ ਹੋਊਗੀ ਤਾਂ ਤੁਸੀਂ ਜ਼ਰੂਰ ਇਸ ਫਿਲਮ ਨੂੰ ਦੇਖਿਓ, ਕਿਉਂਕਿ ਜੋ ਮੈਨੂੰ ਇਹਦੇ ਵਿੱਚ ਤੁਸੀਂ ਦੱਸਿਆ ਗਿਆ ਕਿ ਬਹੁਤ ਜਿਹੜੀ ਟੈਲੀਫਿਲਮ ਤੁਸੀਂ ਬਣਾ ਰਹੇ ਹੋ, ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜਾ ਸਾਡੇ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਬੱਚੇ ਜਿਹੜੇ ਉੱਚ ਅਹੁਦਿਆਂ 'ਤੇ ਪਹੁੰਚਦੇ ਆ, ਉਹਨਾਂ ਦੀ ਜਿਹੜੀ ਜ਼ਿੰਦਗੀ ਤੋਂ ਪ੍ਰੇਰਨਾ ਲੈ ਕੇ ਤੁਸੀਂ ਇਹ ਫਿਲਮ ਬਣਾ ਰਹੇ ਹੋ। ਔਰ ਸਰਕਾਰੀ ਸਕੂਲਾਂ ਦਾ ਜਿਹੜਾ ਹੈਗਾ ਇਸ ਸਮੇਂ ਸਿਸਟਮ ਸਰਕਾਰ ਬਹੁਤ ਬਦਲ ਰਹੀ ਆ ਤਾਂ ਕਿ ਸਾਡੇ ਸਰਕਾਰੀ ਸਕੂਲ ਹੋਰ ਜਿਹੜਾ ਵਧੀਆ ਹੋਣ ਪੁਰਾਣੇ ਸਮੇਂ ਵਾਂਗੂ ਤੇ ਬੱਚਿਆਂ ਦੀ ਗਿਣਤੀ ਉੱਥੇ ਵਧੇ, ਤੇ ਇਹ ਫਿਲਮ ਵੀ ਉਹਦੇ ਵਿੱਚ ਸਹਾਈ ਸਿੱਧ ਹੋਊਗੀ। ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਨੌਜਵਾਨ ਅੱਜ ਸੋਸ਼ਲ ਮੀਡੀਆ ਤੇ ਲੱਗਿਆ ਹੋਇਆ, ਜਿਹੜੇ ਬੱਚੇ ਸੋਸ਼ਲ ਮੀਡੀਆ ਵਾਲੇ ਪਾਸੇ ਨੂੰ ਜਾ ਰਹੇ ਆ, ਉਹਨਾਂ ਨੂੰ ਜਿਹੜਾ ਸਹੀ ਸੇਧ ਦੇਣ ਲਈ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਵੀ ਪਈਆਂ ਨੇ। ਸੋ ਤੁਹਾਡੀ ਇਹ ਫਿਲਮ ਆ ਜਿਹੜੀ ਤੁਸੀਂ ਜਿਵੇਂ ਦੱਸਿਆ ਕਿ ਉਹਨਾਂ ਬੱਚਿਆਂ ਨੂੰ ਪ੍ਰੇਰਨਾ ਦੇਊਗੀ ਅਫਸਰ ਬਣਨ ਲਈ ਵੀ, ਸੱਭਿਆਚਾਰ ਬਚਾਉਣ ਲਈ ਵੀ, ਔਰ ਸਾਡਾ ਜਿਹੜਾ ਧਰਤੀ, ਹਵਾ, ਪਾਣੀ ਤੇ ਜਿਹੜਾ ਸਾਡੀ ਮਿੱਟੀ ਨੂੰ ਬਚਾਉਣ ਦੇ ਲਈ, ਸਾਡੇ ਪੰਜਾਬੀਅਤ ਨੂੰ ਬਚਾਉਣ ਦੇ ਲਈ। ਸੋ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਹ ਉਪਰਾਲਾ ਕਰਿਆ।
ਲਾਭ ਸਿੰਘ ਜੀ, ਇੱਕ ਬੇਨਤੀ ਹੋਰ ਕਰਾਂਗੇ ਵੀ ਇਹ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਅਸੀਂ ਫਿਲਮ ਬਣਾਵਾਂਗੇ, ਫਿਲਮ ਬਣਾ ਕੇ ਤੁਹਾਨੂੰ ਦਿਖਾਵਾਂਗੇ ਵੀ ਅਸੀਂ ਪੂਰੀ ਜਦੋਂ ਕੰਪਲੀਟ ਹੋ ਗਈ ਫਿਲਮ। ਇਹਦੇ 'ਚ ਅਸੀਂ ਉਗੋਕੇ ਤੁਹਾਡਾ ਪਿੰਡ ਤਾਂ ਹੀ ਚੁਣਿਆ ਵੀ ਤੁਸੀਂ ਇੱਕ ਸਾਨੂੰ ਵਧੀਆ ਜਿਹੜੇ ਤੁਹਾਡੇ ਸੁਨੇਹੇ ਵਧੀਆ ਹੁੰਦੇ ਆ, ਤੁਸੀਂ ਲੋਕਾਂ 'ਚ ਵਿਚਰਦੇ ਹੋ, ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੱਕ ਵੀ ਸਾਡਾ ਇਹ ਸੁਨੇਹਾ ਜਾਵੇ, ਤਾਂ ਕਿ ਇਹ ਪ੍ਰੋਜੈਕਟਰ ਸਕੂਲਾਂ 'ਚ ਹੈਗੇ ਉਹਦੇ ਤੇ ਫਿਲਮ ਦਿਖਾਈ ਜਾਵੇ ਜੇ ਤੁਹਾਨੂੰ ਚੰਗੀ ਲੱਗੇ, ਕਿਉਂਕਿ ਉਹ ਤਾਂ ਫਿਲਮ ਚੰਗੀ ਲੱਗਣ ਤੇ ਆ। ਹੁਣ ਤਾਂ ਅਸੀਂ ਬਣਾ ਰਹੇ ਆ, ਇਹਦੇ ਤੇ ਸਮਾਂ ਲੱਗਣਾ, ਜੇ ਮਹੀਨਾ ਲੱਗ ਜਾਣਾ, ਕਿਉਂਕਿ ਇਹ ਸਰਕਾਰੀ ਮੰਨ ਲਓ ਦੂਜੇ ਸਕੂਲਾਂ 'ਚ ਵੀ ਸ਼ੂਟਿੰਗ ਹੋਣੀ ਆ, ਇਹਦੇ 'ਚ ਆਪਣੇ ਆ ਹੁਣ ਸੱਥਾਂ ਤੇ ਸ਼ੂਟਿੰਗ ਆ, ਤੇ ਹਰ ਪੰਜਾਬੀ ਪੇਂਡੂ ਜਿਹੜਾ ਕਲਚਰ ਆ ਉਹਨੂੰ ਉਹ ਕਰਨ ਦੀ ਹੈ। ਤੇ ਇਹ ਅਸੀਂ ਸਾਡੇ ਨਾਲ ਵਾਅਦਾ ਕਰੋ ਵੀ ਇੱਧਰਲੇ ਪਾਸੇ ਸਾਡੀ ਕੋਈ ਮਦਦ ਕਰੋਗੇ ਤੁਸੀਂ?
ਦੇਖੋ ਜੀ, ਜ਼ਰੂਰ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਤਕਰੀਬਨ ਸਾਰੇ ਸਰਕਾਰੀ ਸਕੂਲਾਂ 'ਚ LED digital project, ਜਿਹੜਾ ਪਹਿਲਾਂ ਪ੍ਰੋਜੈਕਟਰ ਸੀ, ਹੁਣ ਵੱਡੀਆਂ LED smart panel ਲੱਗੇ ਹੋਏ ਨੇ।
ਜੀ।
ਇਹ ਫਿਲਮ ਜਦੋਂ ਤੁਸੀਂ ਬਣਾ ਲਈ, ਆਪਾਂ ਇਹਨੂੰ ਬੈਠ ਕੇ ਦੇਖਾਂਗੇ।
ਹਾਂਜੀ।
ਉਸ ਤੋਂ ਬਾਅਦ ਹਲਕੇ ਭਦੌੜ ਦੇ ਵੀ ਜਿੰਨੇ ਸਾਡੇ ਸਕੂਲ ਨੇ, ਉਹਨਾਂ ਸਾਰਿਆਂ 'ਚ ਜਦੋਂ ਚੰਗਾ ਸੁਨੇਹਾ ਤੁਸੀਂ ਕਹਿ ਰਹੇ ਹੋ ਵੀ ਦਊਗੀ, ਆਪਾਂ ਸਾਰੇ ਬੱਚਿਆਂ ਨੂੰ, ਕਿਉਂਕਿ ਡਿਜੀਟਲ ਜਿਹੜੇ ਉੱਥੇ LEDਆਂ ਲੱਗੀਆਂ ਉਹਨਾਂ ਤੇ ਦਿਖਾਵਾਂਗੇ।
ਬਿਲਕੁਲ।
ਔਰ ਜਦੋਂ ਉਸ ਤੋਂ ਬਾਅਦ ਕੋਈ ਗੱਲ ਨਹੀਂ, ਜਦੋਂ ਇਹ ਤਿਆਰ ਹੋ ਜੂ ਤਾਂ CM ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਤੁਹਾਡੀ ਫਿਲਮ ਤੋਂ ਉਹ ਮਤਲਬ ਸਮਾਂ ਕੱਢ ਕੇ ਜੇ ਦੇਖ ਸਕਣ ਔਰ ਵਿਚਾਰ ਕਰ ਸਕਣ। ਔਰ ਹਾਂ, ਮੇਰੇ ਹਲਕੇ ਭਦੌੜ ਦੇ ਵੀ ਜਦੋਂ ਤੁਸੀਂ ਇਹਨੂੰ ਪੂਰੀ ਕਰ ਲਓਗੇ, ਅਸੀਂ ਆਪਾਂ ਬੈਠ ਕੇ ਦੇਖਾਂਗੇ।
ਵੈਸੇ ਵੀ ਸਾਨੂੰ ਸਹਿਯੋਗ ਦਿੰਦੇ ਰਹੋ।
ਹਾਂ, ਜ਼ਰੂਰ ਜੀ, ਜ਼ਰੂਰ ਜ਼ਰੂਰ। ਦੇਖੋ, ਕਿਤੇ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ ਤਾਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਕਿਉਂਕਿ ਬਹੁਤ ਸੋਹਣਾ ਸੁਨੇਹਾ ਤੁਸੀਂ ਗੁਰਮੁਖੀ ਦਾ ਬੇਟਾ ਜਿਹੜਾ ਇਸ ਫਿਲਮ ਦੇ ਰਾਹੀਂ ਲੈ ਕੇ ਆ ਰਹੇ ਹੋ। ਪਰਮਾਤਮਾ ਤੁਹਾਡੀ ਸਾਰੀ ਟੀਮ ਨੂੰ ਤੰਦਰੁਸਤੀ ਤੇ ਤਰੱਕੀ ਵੀ ਦੇਵੇ, ਔਰ ਜਿੱਥੇ ਸਾਡੀ ਲੋੜ ਅਸੀਂ ਹਰ ਵੇਲੇ ਤੁਹਾਡੇ ਨਾਲ।
ਸੋ ਫਿਲਮ ਦੇ ਡਾਇਰੈਕਟਰ ਰਾਜਵਿੰਦਰ ਸਮੀਰ ਜੀ ਨੇ। ਸੋ ਆਪਣੇ ਰਾਜਵਿੰਦਰ ਜੀ, ਨਾਲ ਹੀ ਰੁਕੇ ਰਹੋ ਜੀ। ਰਾਜਵਿੰਦਰ ਜੀ, ਇੱਕ ਵਧੀਆ ਫਿਲਮ ਆਪਾਂ ਬੜੀ ਮਿਹਨਤ ਕੀਤੀ ਆ, ਡੇਢ ਮਹੀਨਾ ਕਹਾਣੀ ਤੇ ਕੰਮ ਕੀਤਾ, ਤੇ ਖਾਸ ਗੱਲ ਇਹ ਆਪਣੇ ਲਾਭ ਸਿੰਘ ਜੀ ਇਹ ਆ ਵੀ ਅਸੀਂ ਕੈਨੇਡਾ 'ਚ ਜਿਹੜਾ ਉੱਥੇ ਕਲਚਰ ਦੇਖ ਕੇ ਆਏ, ਸਾਡੀ ਮਾਂ ਬੋਲੀ ਨਾਲ ਕਿਵੇਂ ਸਾਡੇ ਪੰਜਾਬੀ ਜੁੜੇ ਆ, ਉੱਥੇ ਸਾਡੇ ਬੱਚੇ ਕਿਵੇਂ ਜੁੜੇ ਆ, ਉਹ ਅਸੀਂ ਉੱਥੇ ਸੀਨ ਫਿਲਮਾ ਕੇ ਆਏ ਆ। ਮੈਂ ਉੱਥੇ ਕੋਈ ਫਿਲਮ ਦੀ ਇਹ ਸ਼ੂਟ ਕੇ ਉੱਥੇ ਵੀ ਕਰਕੇ ਆਇਆ। ਇਹ ਤੋਂ ਬਾਅਦ ਜਦੋਂ ਪੂਰੀ ਫਿਲਮ ਬਣੂਗੀ ਉਹ ਸਾਰਾ ਆਪਾਂ ਨੂੰ ਉਦੋਂ ਪਤਾ ਲੱਗ ਜੂ। ਤੇ ਰਾਜਵਿੰਦਰ ਜੀ, ਕੀ ਕਹਿਣਾ ਚਾਹੋਗੇ? ਅੱਜ ਆਪਣੇ ਲਾਭ ਸਿੰਘ ਜੀ ਨੇ ਬੜਾ ਕੀਮਤੀ ਸਮਾਂ ਕੱਢਿਆ ਇਹਨਾਂ ਨੇ, ਰੁਝੇਵੇਂ ਵੀ ਇਹਨਾਂ ਦੇ।
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਸਰਦਾਰ ਲਾਭ ਸਿੰਘ ਉਗੋਕੇ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਟਾਈਮ ਕੱਢ ਕੇ ਸਾਡੀ ਇਹ ਫਿਲਮ ਦਾ ਮਹੂਰਤ ਕੀਤਾ। ਇਹ ਫਿਲਮ ਸਾਡੀ ਜਿਹੜੀ ਸਰਕਾਰ ਦੀਆਂ ਨੀਤੀਆਂ ਤੋਂ ਹੀ ਪ੍ਰੇਰਿਤ ਹੋ ਕੇ ਅਸੀਂ ਕਰ ਰਹੇ ਹਾਂ, ਕਿਉਂਕਿ ਸਰਕਾਰ ਵੀ ਇਹਨਾਂ ਚੀਜ਼ਾਂ 'ਤੇ ਕੰਮ ਕਰ ਰਹੀ ਆ ਅਤੇ ਬਹੁਤ ਸਰਕਾਰ ਨੇ ਕੰਮ ਕਰਿਆ ਵੀ ਆ, ਜਿਹੜਾ ਕਿ ਹੁਣ ਤੱਕ 70-75 ਸਾਲਾਂ ਦੀਆਂ ਸਰਕਾਰਾਂ ਨੇ ਨਹੀਂ ਕਰਿਆ ਸੀਗਾ। ਸਰਕਾਰੀ ਸਕੂਲ ਤਾਂ ਤਕਰੀਬਨ ਬੰਦ ਹੋਣ 'ਤੇ ਹੀ ਆ ਗਏ ਸੀ, ਪਰ ਅਸੀਂ ਇਹਦੇ ਵਿੱਚੋਂ ਉਹੀ ਸੰਦੇਸ਼ ਲੈ ਕੇ ਆ ਰਹੇ ਹਾਂ ਵੀ ਸਰਕਾਰ ਨੇ ਸਰਕਾਰੀ ਸਕੂਲਾਂ ਨੂੰ ਫਿਰ ਜਿਉਂਦਾ ਕੀਤਾ ਅਤੇ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਬੱਚੇ ਊਂ ਹੀ ਨਹੀਂ ਹੁੰਦੇ, ਉਹ ਵੀ ਬਹੁਤ ਉੱਚੇ ਅਹੁਦਿਆਂ 'ਤੇ ਪਹੁੰਚ ਜਾਂਦੇ ਨੇ। ਅਤੇ ਇਸ ਤਰ੍ਹਾਂ ਦੀ ਸਾਡੀ ਫਿਲਮ ਜਿਹੜੀ ਹੈਗੀ ਸੱਭਿਆਚਾਰ ਨੂੰ ਬਚਾਉਣ ਵਾਲੀ, ਪੰਜਾਬੀ ਮਾਂ ਬੋਲੀ ਨੂੰ ਬਚਾਉਣ ਵਾਲੀ, ਹਵਾ, ਪਾਣੀ ਅਤੇ ਧਰਤੀ ਨੂੰ ਬਚਾਉਣ ਵਾਲੀ, ਕਿਉਂਕਿ ਸਾਡੇ ਲੋਕਾਂ ਨੇ ਸਾਡੀਆਂ ਨਸਲਾਂ ਅਤੇ ਫਸਲਾਂ ਜਿਹੜੀਆਂ ਉਹ ਬਰਬਾਦ ਕਰ ਲਈਆਂ। ਅਸੀਂ ਉਹਨਾਂ ਚੀਜ਼ਾਂ 'ਤੇ ਕੰਮ ਕਰ ਰਹੇ ਹਾਂ ਅਤੇ ਸਰਕਾਰ ਵੀ ਉਸ ਚੀਜ਼ 'ਤੇ ਕੰਮ ਕਰ ਰਹੀ ਆ। ਸੋ ਸਾਨੂੰ ਉਮੀਦ ਆ ਕਿ ਸਰਕਾਰ ਸਾਡੀ ਫਿਲਮ ਬਣਨ ਤੋਂ ਬਾਅਦ ਸਾਡਾ ਜ਼ਰੂਰ ਸਾਥ ਦੇਊਗੀ। ਧੰਨਵਾਦ।
ਸੋ ਪਿੰਡ ਦੀ ਜਿਹੜੀ ਗ੍ਰਾਮ ਪੰਚਾਇਤ ਆ, ਕਿਉਂਕਿ ਜਦੋਂ ਅਸੀਂ ਜਿਵੇਂ ਮੁੱਢ ਸਾਡਾ ਗ੍ਰਾਮ ਪੰਚਾਇਤ ਹੀ ਹੁੰਦੀ ਆ, ਕਿਉਂਕਿ ਇਹਨਾਂ ਵੱਲੋਂ ਵੀ ਸਾਨੂੰ ਸਹਿਯੋਗ ਮਿਲ ਰਿਹਾ। ਸਰਪੰਚ ਸਾਹਿਬ, ਕੀ ਨਾਂ ਜੀ ਤੁਹਾਡਾ?
ਰਾਮ ਸਿੰਘ ਜੀ।
ਰਾਮ ਸਿੰਘ ਜੀ, ਇੱਕ ਵਧੀਆ ਸੁਨੇਹਾ ਇਹ ਤੁਹਾਡੇ ਪਿੰਡ ਚੋਂ ਜਾ ਰਿਹਾ, ਇਹ ਇਕੱਲਾ ਮੰਨ ਲਓ ਇੱਥੋਂ ਹੀ ਨਹੀਂ ਜਾ ਰਿਹਾ, ਇਕੱਲੇ ਪੰਜਾਬ 'ਚ ਸਾਰੀ ਦੁਨੀਆ 'ਚ ਜਾ ਰਿਹਾ। ਕੀ ਕਹਿਣਾ ਚਾਹੋਗੇ ਜਿਹੜੀ ਅਸੀਂ ਉਪਰਾਲਾ ਕਰਨ ਜਾ ਰਹੇ ਹਾਂ?
ਇਹ ਇੱਕ ਬਹੁਤ ਵਧੀਆ ਉਪਰਾਲਾ ਜੀ, ਸਾਡੀ ਮਾਂ ਬੋਲੀ ਨੂੰ ਅਸੀਂ ਇੱਕ ਵਧੀਆ ਤਰੀਕੇ ਨਾਲ ਪੇਸ਼ ਕਰਨ ਜਾ ਰਹੇ ਹਾਂ ਜੀ, ਕਿਉਂਕਿ ਸਾਡਾ ਜਿਹੜਾ ਅੱਜ ਦੀ ਜਨਰੇਸ਼ਨ ਆ ਉਹ ਇੱਕ ਲੱਚਰਤਾ ਵੱਲ ਜਾ ਰਹੀ ਹੈ ਜੀ।
ਹਾਂ,
ਅਤੇ ਅਸੀਂ ਫਿਲਮ ਨੂੰ ਦੇਖਾਂਗੇ ਜੀ। ਬਾਕੀ ਬਾਈ ਜੀ MLA ਸਾਹਿਬ ਨੇ, ਸਾਡੇ ਵੱਡੇ ਵੀਰ ਜੀ ਨੇ ਸਾਨੂੰ ਦੱਸ ਹੀ ਦਿੱਤਾ ਸਭ ਕੁਛ ਸਾਡਾ। ਅਤੇ ਇਹ ਫਿਲਮ ਜਦੋਂ ਅਸੀਂ ਦੇਖਾਂਗੇ ਤਾਂ ਸਾਡੇ ਬੱਚਿਆਂ ਨੂੰ ਹੋਰ ਵੀ ਪਤਾ ਲੱਗੇਗਾ।
ਠੀਕ, ਸੋ ਧੰਨਵਾਦ ਜੀ।
ਵਿਧਾਇਕ ਲਾਭ ਸਿੰਘ ਉਗੋਕੇ ਵੱਲੋਂ ਗੁਰਮੁਖੀ ਦਾ ਬੇਟਾ ਫਿਲਮ ਨੂੰ ਮਹੂਰਤ ਕਰਕੇ ਕਲੈਪ ਦਿੱਤਾ ਗਿਆ ਤੇ ਇਸ ਤੋਂ ਬਾਅਦ ਪਿੰਡ ਦੀ ਗ੍ਰਾਮ ਪੰਚਾਇਤ ਸਰਪੰਚ ਰਾਮ ਸਿੰਘ ਦੀ ਅਗਵਾਈ 'ਚ ਤੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਫਲਦਾਰ ਤੇ ਫੁੱਲਦਾਰ ਪੌਦੇ ਦਿੱਤੇ ਗਏ। ਸੋ ਇਹ ਫਿਲਮ ਦੇ ਅਗਲੇ ਸੀਨ ਚੱਲ ਰਹੇ ਨੇ, ਪਿੰਡ ਦੀ ਸੱਥ ਦਿਖਾਈ ਦੇ ਰਹੀ ਹੈ ਫਿਲਮ ਵਿੱਚ। ਸੋ ਇਹ ਸਾਡੀ ਟੀਮ ਹੈ ਜਿਹੜੀ ਇੱਥੇ ਇਸਲੇ ਪਾਸੇ ਫਿਲਮ ਦੀ ਜਿਹੜੇ ਸ਼ੂਟ ਚੱਲ ਰਿਹਾ ਤੇ ਬੜਾ ਵਧੀਆ ਸਹਿਯੋਗ ਦਿੱਤਾ ਨਗਰ ਨੇ। ਤੇ ਇਧਰਲੇ ਪਾਸਿਓਂ ਗੁਰਜੀਤ ਸਿੰਘ ਜੀ ਮਾਸਟਰ ਜੀ, ਸੋ ਇਹਨਾਂ ਦਾ ਬੇਟਾ ਸੁਖਵੀਰ ਸਿੰਘ, ਉਹ ਫਿਲਮ 'ਚ ਮੇਨ ਕਿਰਦਾਰ ਨਿਭਾ ਰਿਹਾ ਤੇ ਡਾਇਰੈਕਸ਼ਨ ਦੇ ਰਹੇ ਨੇ ਸਾਡੇ ਵੀਰ ਰਾਜਵਿੰਦਰ ਸੁਵੀਰ।
ਸੋ ਕੈਮਰਾਮੈਨ ਨੇ ਪੰਮਾ ਬੱਲੂਆਣਾ, ਗੁਰਦਾਸ ਨੇ ਫਿਲਮ ਦੀ ਕਹਾਣੀ ਤੇ ਨਿਰਮਾਣ ਕੀਤਾ। ਸੋ ਇਹ ਬਜ਼ੁਰਗ ਨੇ ਪਿੰਡ ਦੀ ਸੱਥ ਆ ਤੇ ਖਾਸ ਗੱਲ ਇਹ ਆ ਵੀ ਜਿੱਥੇ ਅਸੀਂ ਸ਼ੂਟਿੰਗ ਕਰ ਰਹੇ ਹਾਂ, ਇੱਥੇ ਇਹਦੇ ਪਿਛਲੇ ਪਾਸੇ ਇੱਕ ਛੱਪੜ ਆ ਤੇ ਉਹਦੇ 'ਚ ਇਹ ਆ ਵੀ ਉਹ ਪਿੰਡ ਦੇ ਜਿਹੜਾ ਪਸ਼ੂ ਧਾਣਾ, ਜਿਹੜੇ ਪਸ਼ੂ ਆ ਉਹ ਇੱਥੇ ਆਹ ਲੋਕ ਬੈਠੇ ਆ ਜਿਹੜੇ ਸੱਥ 'ਚ, ਉੱਪਰ ਪੱਖੇ ਲੱਗੇ ਨੇ, ਵਧੀਆ ਪ੍ਰਬੰਧ ਕੀਤਾ, ਸਾਰਾ ਦੁਪਹਿਰ ਇੱਥੇ ਕੱਟਦੇ ਨੇ। ਤੇ ਜਿਹੜੇ ਘਰਾਂ 'ਚੋਂ ਪਸ਼ੂ ਆ ਉਹ ਦੁਪਹਿਰ ਤੱਕ ਯਾਨੀ ਕਿ ਸ਼ਾਮ ਤੱਕ ਇੱਥੇ ਬੰਨ੍ਹੇ ਜਾਂਦੇ, ਕਿੱਲੇ ਗੱਡੇ ਬਕਾਇਦਾ ਉਧਰ ਪਿਛਲੇ ਪਾਸੇ ਇੱਕ ਬੋਹੜ ਦੇ ਦਰਖਤ ਹੇਠ। ਇਹ ਸਾਨੂੰ ਉਸ ਟਾਈਮ 'ਤੇ ਜਿਹੜੀ ਸ਼ੂਟਿੰਗ। ਤੇ ਖਾਸ ਗੱਲ ਇਹ ਆ ਵੀ ਪਾਣੀ ਛੱਪੜ 'ਚ ਇੱਕ ਵਧੀਆ ਨਹਿਰੀ ਪਾਣੀ ਪਾਇਆ ਜਾਂਦਾ, ਪਾਣੀ ਬੜਾ ਸਾਫ਼ ਆ ਤੇ ਇੱਥੇ ਬੱਚੇ ਨਹਾਉਂਦੇ ਵੀ ਆ, ਪਸ਼ੂ ਵੀ ਨਹਾਉਂਦੇ ਆ। ਤੇ ਇੱਥੇ ਪਸ਼ੂ ਸਾਰਾ ਸਾਰਾ ਦਿਨ ਇੱਥੇ ਪਾਣੀ 'ਚ ਰਹਿੰਦੇ ਆ ਤੇ ਇਸ ਤੋਂ ਬਾਅਦ ਸ਼ਾਮ ਨੂੰ ਘਰਾਂ ਨੂੰ ਲੈ ਕੇ ਜਾਇਆ ਜਾਂਦਾ। ਇਹ ਇੱਕ ਸਾਡਾ ਸ਼ੂਟ ਆ ਜਿਹੜਾ ਚੱਲ ਰਿਹਾ। ਇੱਥੇ ਚਰਨਜੀਤ ਗਿੱਲ ਜੀ ਇੱਕ ਅਦਾਕਾਰ ਨੇ, ਉਹ ਤੋਂ ਇਲਾਵਾ ਮਾਸਟਰ ਗੁਰਜੀਤ ਸਿੰਘ ਜੀ, ਸੋ ਬਾਕੀ ਪਿੰਡ ਦੇ ਪਤਵੰਤੇ ਆ ਤੇ ਇਹਨਾਂ ਵੱਲੋਂ ਇਹ ਜਿਹੜੇ ਕੀਤੇ ਜਾ ਰਹੇ ਨੇ, ਗੱਲਬਾਤ ਕੀਤੀ ਜਾ ਰਹੀ ਹੈ ਰਾਜਵਿੰਦਰ ਸਿੰਘ ਵੀਰ ਜੀ ਵੱਲੋਂ, ਸਾਡੇ ਡਾਇਰੈਕਟਰ ਸਾਹਿਬ ਵੱਲੋਂ। ਸੋ ਬਹੁਤ ਵਧੀਆ ਸਹਿਯੋਗ ਦਿੱਤਾ ਇੱਥੇ ਨਗਰ ਦੇ ਲੋਕਾਂ ਨੇ। ਤੇ ਇਸ ਤੋਂ ਬਾਅਦ ਅਸੀਂ ਇੱਕ ਸ਼ਹੀਦ ਨਛੱਤਰ ਸਿੰਘ ਯਾਦਗਾਰੀ ਪਾਰਕ ਵਿੱਚ, ਇਸ ਤੋਂ ਬਾਅਦ ਅਸੀਂ ਜਿਹੜੀ ਇੱਕ ਬੜਾ ਖੂਬਸੂਰਤ ਪਾਰਕ ਬਣਿਆ, ਉੱਥੇ ਬਾਕਾਇਦਾ ਬੱਚਿਆਂ ਲਈ ਝੂਲੇ, ਉੱਥੇ ਬੈਂਚ ਲੱਗੇ ਆ ਤੇ ਨਾਲ ਇੱਕ ਉੱਪਰ ਪੱਖੇ ਲੱਗੇ ਆ ਤੇ ਇੱਕ ਵਧੀਆ ਸ਼ੈੱਡ ਪਾਇਆ ਗਿਆ, ਉਹ ਵੀ ਤੁਹਾਨੂੰ ਦਿਖਾਵਾਂਗੇ ਇਸ ਤੋਂ ਬਾਅਦ। ਤੇ ਇਹ ਹੁਣ ਅਸੀਂ ਇੱਥੇ ਸ਼ੂਟਿੰਗ ਬਿਲਕੁਲ ਮੁਕੰਮਲ ਕਰਨ ਜਾ ਰਹੇ ਹਾਂ। ਇਸ ਪਾਸਿਓਂ ਇਹ ਸੱਥ 'ਚੋਂ, ਇਹ ਛੱਪੜ ਵਾਲੀ ਸੱਥ ਆ ਬਾਹਰ ਬਾਹਰ, ਤੇ ਇੱਥੇ ਅਸੀਂ ਆਹ, ਕਿਉਂਕਿ ਸਾਡੇ ਕੋਲ ਜਿਹੜੇ ਕਲਾਕਾਰ ਹੁੰਦੇ ਨੇ, ਅਸੀਂ ਪਿੰਡ ਦੇ ਲੋਕਾਂ ਨੂੰ ਕਲਾਕਾਰ ਬਣਾਉਣਾ ਹੁੰਦਾ ਤੇ ਉਹਨਾਂ ਨੂੰ ਜਿਹੜੀ ਡਾਇਰੈਕਸ਼ਨ ਦੇ ਕੇ ਰਾਜਵਿੰਦਰ ਸੁਧੀਰ ਜੀ ਤੇ ਇਹ ਕਰ ਰਹੇ ਨੇ। ਸੋ ਬਹੁਤ ਵਧੀਆ ਫਿਲਮ ਵਿੱਚ ਇੱਕ ਬੱਚੇ ਦਾ ਵਧੀਆ ਕਿਰਦਾਰ ਆ ਤੇ ਨਾਲ ਤੁਹਾਨੂੰ ਬੱਚੇ ਹੋਰ ਵੀ ਦਿਖਾਈ ਦੇਣਗੇ। ਪੰਜਾਬੀ ਮਾਂ ਬੋਲੀ ਪੰਜਾਬੀ ਦੇ ਸਤਿਕਾਰ ਲਈ ਅਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਡੇ ਆਲੇ ਦੁਆਲੇ ਦੀ ਧਰਤੀ, ਹਵਾ ਤੇ ਪਾਣੀ ਨੂੰ ਬਚਾਉਣ ਦਾ ਹੋਕਾ ਦਿੱਤਾ ਗਿਆ ਇਸ ਫਿਲਮ ਰਾਹੀਂ। ਤੇ ਲਾਭ ਸਿੰਘ ਉਗੋਕੇ ਇਸ ਪਿੰਡ ਦੇ ਜੰਮਪਲ ਨੇ, ਲਾਭ ਸਿੰਘ ਉਗੋਕੇ, ਤੇ ਉਹਨਾਂ ਨੇ ਵੀ ਬਹੁਤ ਵੱਡਾ ਸਾਨੂੰ ਸਹਿਯੋਗ ਦਿੱਤਾ।
ਅੱਜ ਮਹੂਰਤ ਕੀਤਾ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ, ਤੇ ਉਹ ਸਾਡੇ ਲਈ ਇੱਕ ਮਾਣ ਵਾਲੀ ਗੱਲ ਹੈ, ਕਿਉਂਕਿ ਸਾਡੀ ਟੀਮ ਲਈ। ਤੇ ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਵੀ ਇਹ ਜਿਹੜੀ ਸਾਡੀ ਫਿਲਮ ਆ, ਇਹ ਪੰਜਾਬ ਸਰਕਾਰ ਤੱਕ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੱਕ ਪਹੁੰਚਾਉਣੀ ਹੈ ਤੇ ਸਕੂਲਾਂ ਤੱਕ ਵੀ ਪਹੁੰਚਾਉਣੀ ਹੈ। ਉਹਨਾਂ ਨੇ ਵਾਅਦਾ ਕੀਤਾ ਵੀ ਭਦੌੜ ਵਿਧਾਨ ਸਭਾ ਹਲਕਾ ਦੇ ਸਾਰਿਆਂ ਸਕੂਲਾਂ ਵਿੱਚ ਪ੍ਰੋਜੈਕਟਰ ਲਾ ਕੇ ਬਕਾਇਦਾ ਸਕਰੀਨਾਂ ਤੇ ਫਿਲਮ ਦਿਖਾਈ ਜਾਊਗੀ। ਇਸ ਤੋਂ ਪਹਿਲਾਂ ਅਸੀਂ ਫਿਲਮ ਉਹਨਾਂ ਨੂੰ ਦਿਖਾਉਣੀ ਵੀ ਹੈ। ਇਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੱਕ ਵੀ ਪਹੁੰਚਾਉਣੀ ਹੈ। ਸੋ ਇਹ ਬਹੁਤ ਵੱਡਾ ਉਪਰਾਲਾ ਸੋ ਕਰਨ ਜਾ ਰਹੇ ਹਾਂ ਇੱਕ। ਤੇ ਬਾਕੀ ਜਿਹੜੇ ਸਾਡੇ ਦਰਸ਼ਕਾਂ ਨੇ, ਜਿਹੜੇ ਸਾਨੂੰ ਇੱਕ ਚੰਗੀਆਂ, ਵਧੀਆ ਮਿਆਰੀ ਦੇਖਣਾ ਚਾਹੁੰਦੇ ਆ ਫਿਲਮਾਂ, ਉਹ ਸਾਡੇ Sajanpunjabi TV channel ਨੂੰ ਸਬਸਕ੍ਰਾਈਬ ਕਰੋ ਤੇ ਜੇ ਸਾਡੀ ਕੋਈ ਵੀਡੀਓ ਆਉਂਦੀ ਹੈ, ਉਹਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਸੋ ਇਹ ਸਾਡਾ ਇੱਥੇ ਸੀਨ ਹੁਣ ਇੱਧਰਲੇ ਪਾਸੇ ਜਿਹੜਾ ਪੰਮਾ ਬੱਲੂਆਣਾ ਨੇ ਬੜੀ ਇੰਨੀ ਗਰਮੀ 'ਚ ਵੀ ਬਤੌਰ ਕੈਮਰਾਮੈਨ ਬੜੀ ਵੱਡੀ ਮਿਹਨਤ ਕੀਤੀ ਹੈ ਤੇ ਇਹ ਸੀਨ ਸਾਡੇ ਇੱਥੇ ਚੱਲ ਰਿਹਾ।
ਲਓ ਵੀ ਦੋਸਤੋ, ਅੱਜ ਅਸੀਂ ਬਰਨਾਲਾ ਜ਼ਿਲ੍ਹੇ ਦਾ ਪਿੰਡ ਉਗੋਕੇ, ਤੇ ਅੱਜ ਸਵੇਰੇ ਹੀ ਸਾਡੇ ਵਿਧਾਇਕ ਨੇ ਮਹੂਰਤ ਕੀਤਾ ਸਾਡੀ ਫਿਲਮ ਦਾ, ਲਾਭ ਸਿੰਘ ਉਗੋਕੇ ਨੇ, ਤੇ ਨਗਰ ਨੇ ਬੜਾ ਵਧੀਆ ਸਹਿਯੋਗ ਦਿੱਤਾ। ਆਹ ਦੇਖੋ, ਇੱਕ ਸ਼ਹੀਦ ਨਛੱਤਰ ਸਿੰਘ ਦੀ ਯਾਦ 'ਚ ਪਾਰਕ ਬਣਿਆ ਤੇ ਆਹ ਸੱਥ ਬਣੀ ਹੈ ਇੱਥੇ, ਤੇ ਬੜਾ ਵਧੀਆ ਲੱਗਿਆ। ਇੱਥੇ ਬੜੇ ਸ਼ਾਂਤਮਈ ਢੰਗ ਨਾਲ ਜਿਹੜੇ ਸਾਡੇ ਸੱਜਣ ਮਿੱਤਰ ਆਏ, ਤਾਸ਼ ਵੀ ਖੇਡ ਰਹੇ ਆ, ਉਧਰ ਬੱਚੇ ਝੂਲੇ ਵੀ ਝੂਲ ਰਹੇ ਸੀ। ਤੇ ਇੱਧਰ ਸਾਨੂੰ ਸਾਥ ਇੰਨਾ ਵਧੀਆ ਦਿੱਤਾ ਵੀ ਜਿਹੜਾ ਅਸੀਂ ਸੀਨ ਫਿਲਮਾਉਣਾ ਸੀ, ਉਹ ਸਾਨੂੰ ਇੱਥੇ ਵਧੀਆ ਸਾਡਾ ਫਿਲਮਾਇਆ ਗਿਆ। ਸਮਾਂ ਘੱਟ ਲੱਗਿਆ, ਕਿਉਂਕਿ ਜਦੋਂ ਸਹਿਯੋਗ ਮਿਲ ਜੇ ਤਾਂ ਉਦੋਂ ਸਮਾਂ ਵਧੀਆ ਸੀਨ ਵੀ ਬਣ ਜਾਂਦਾ ਤੇ ਸਮਾਂ ਵੀ ਘੱਟ ਲੱਗਦਾ। ਸੋ ਦੋਸਤੋ, ਪਹਿਲਾਂ ਵੀ ਅਸੀਂ ਪਿੰਡ 'ਚ ਬੱਚਿਆਂ ਤੇ ਆ, ਕਿਉਂਕਿ ਇੱਕ ਇਹ ਗੁਰਮੁਖ ਸਿੰਘ ਬੱਚੇ ਦੇ ਆਧਾਰਿਤ ਫਿਲਮ ਆ ਜਿਹੜੀ ਗੁਰਮੁਖੀ ਦਾ ਬੇਟਾ, ਉਹਦੇ ਤੇ ਆ। ਇੱਕ ਸਕੂਲੀ ਵਿੱਦਿਆ ਦੀ, ਇਹਦੇ 'ਚ ਸਿਹਤ ਤੇ ਸਹੂਲਤਾਂ ਦੀ ਗੱਲ ਵੀ ਕਰਨੀ ਆ, ਵਾਤਾਵਰਨ ਦੀ ਗੱਲ ਵੀ ਕਰਨੀ ਆ ਤੇ ਪਾਣੀਆਂ ਦੀ ਗੱਲ ਵੀ ਕਰਨੀ ਆ, ਤੇ ਹਵਾ ਦੀ ਗੱਲ ਵੀ ਕਰਨੀ ਆ, ਤਾਂ ਸਾਰੀਆਂ ਚੀਜ਼ਾਂ ਦੀ ਅਸੀਂ ਗੱਲ ਕਰ ਰਹੇ ਆ। ਤੇ ਉਮੀਦ ਕਰਦੇ ਆ ਵੀ ਜਿਹੜੀ ਜਦੋਂ ਸਾਡੀ ਫਿਲਮ ਆਊਗੀ ਉਦੋਂ ਤਾਂ ਸਹਿਯੋਗ ਕਰੋਗੇ ਹੀ, ਤੇ ਇੱਥੇ ਹੋਰ ਵੀ ਸਾਡੇ ਅਸੀਂ ਕੋਈ ਸੀਨ ਫਿਲਮਾਉਣੇ ਆ ਇਸ ਪਿੰਡ 'ਚ, ਤੇ ਉਹਦਾ ਵੀ ਜਿਵੇਂ ਐਂ ਸਹਿਯੋਗ ਦਿੱਤਾ ਅੱਜ ਅਸੀਂ ਦਿੱਤਾ, ਤੇ ਅੱਗੇ ਕਿਉਂਕਿ ਇੱਕ ਦੋ ਦਿਨਾਂ ਦੇ ਫੇਰ ਅਸੀਂ ਆਵਾਂਗੇ ਵਾਪਸ, ਸੀਨ ਜਿਹੜੇ ਰਹਿੰਦੇ ਆ ਸਾਡੇ ਪੂਰੇ ਕਰਨ, ਉਦੋਂ ਤੱਕ ਸਹਿਯੋਗ ਦੇਵੋ। ਤੋਂ ਸਾਰੀ ਸੰਗਤ ਦਾ ਜਿਹੜੀ ਇੱਥੇ ਬੈਠੀ ਆ, ਬਹੁਤ ਵਧੀਆ ਨਗਰ ਆ ਤੇ ਵਧੀਆ ਪਤਵੰਤੇ ਆ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।